ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਬਾਬੇ ਨਾਨਕ ਦਾ। ਲੱਖ ਲੱਖ ਵਧਾਈਆਂ ਹੋਣ 2025 ਦੀਆਂ ਸੰਗਤਾਂ ਨੂੰ। ਬੜੀ ਚੜ੍ਹਦੀ ਕਲਾ ਨਾਲ ਮਹਾਰਾਜ ਦੀ ਕਿਰਪਾ ਨਾਲ 2024 ਗਿਆ ਹੈ। ਦੇਖੋ, ਸੰਗਤਾਂ ਦੀਆਂ ਸੇਵਾ ਕਰਨ ਦਾ ਮਹਾਰਾਜ ਨੇ ਬਲ ਬਖਸ਼ਿਆ, ਕਿਰਪਾ ਬਖਸ਼ੀ ਹੈ, ਤਾਂ ਦਾਸ ਸੇਵਾ ਕਰਦੇ ਹਾਂ। ਚੌਂ ਵਰਨਾਂ, ਸਾਰੇ ਧਰਮਾਂ ਦਾ ਸਤਿਕਾਰ ਕਰੀਏ, ਗਰੀਬਾਂ ਦੀ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਜਿਹੜੇ ਗਰੀਬ ਆ, ਉਹ ਰੱਬ ਦੇ ਰੂਪ ਆ। ਮਹਾਰਾਜ ਦੀ ਪੰਕਤੀ ਆਈ ਆ, ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਇੱਕ ਬਰਾਬਰ ਹੈ। ਜੇ ਆਪਾਂ ਸਮੇਂ ਦੇ ਵਿੱਚ ਆਏ ਆ, ਕੋਈ ਨਾਲ ਲੈ ਕੇ ਤਾਂ ਆਇਆ ਨਹੀਂ, ਨਾ ਕਿਸੇ ਨੇ ਨਾਲ ਲੈ ਕੇ ਜਾਣਾ। ਵੀ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਦੁਖੀ ਬੰਦਿਆਂ ਦਾ ਇਲਾਜ ਹੋਵੇ, ਗਰੀਬਾਂ ਦੀ ਮਦਦ ਹੋਵੇ, ਪੜ੍ਹਨ ਵਾਲੇ ਬੱਚਿਆਂ ਦੀ ਮਦਦ, ਜਿਨ੍ਹਾਂ ਨੂੰ ਮਹਾਰਾਜ ਨੇ ਦਿੱਤਾ ਹਨਾ ਸੰਗਤੇ। ਇਹ ਲੰਬੜਦਾਰੀ ਤਾਂ ਹੈ ਨਹੀਂ ਵੀ ਬਾਪ ਦੇ ਬਾਅਦ ਪੁੱਤ ਨੂੰ ਮਿਲ ਜਵੇ। 84 ਲੱਖ ਜੂਨ ਭੋਗ ਕੇ ਮਾਨਸ ਜਨਮ ਮਿਲਿਆ। ਜਿਵੇਂ ਭਗਤ ਕਬੀਰ ਜੀ ਦੀ ਮਹਾਰਾਜ ਦੀ ਪੰਕਤੀ ਆ, ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੋ ਬਾਰ, ਜਿਉ ਫਲ ਪਾਕੇ ਭੋਇ ਗਿਰੇ, ਬਹੁੜ ਨਾ ਲਾਗੇ ਡਾਰ। ਸਾਰੇ ਧਰਮਾਂ ਦਾ, ਸਾਰੀਆਂ ਸੰਗਤਾਂ ਦਾ, ਸਭ ਦਾ ਆਪਾਂ ਸਤਿਕਾਰ ਕਰੀਏ। ਮਹਾਰਾਜ ਦੀ ਬਾਣੀ ਇਹੀ ਕੁਝ ਸਿਖਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।